ਬਲਕਾਰੇ ਬੰਦ ਦੀ ਟੀਮ ਹੈ। ਮਿੱਤਰੋ, ਬਾਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ, ਬਾਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਅੱਜ ਜੋਧ ਸਿੰਘ ਵਾਲੇ ਦੇ ਸਟਾਰ ਭਰਨੇ ਆ। ਇੱਕ ਬੰਨੇ ਕਹਿੰਦੇ ਚਿੱਟਾ ਟੀਮ ਲੈ ਕੇ ਵੱਡਿਆ ਏ, ਇਹ ਕਹਿੰਦੇ ਧਿਆਨ ਸਾਹਿਬ ਦੀ ਧਰਤੀ ਤੇ ਬਹੁਤ ਸੇਵਾ ਕਰਦਾ ਏ। ਇੱਕ ਕਹਿੰਦੇ ਜਵਾਨਾਂ ਨੂੰ ਉਜਾੜ ਰਿਹਾ ਏ, ਇਹ ਕਹਿੰਦੇ ਚਿੱਟਾ ਕਬੱਡੀ ਦੇ ਨਾਲ ਜੁੜਿਆ ਹੋਇਆ ਏ। ਜੋਧ ਸਿੰਘ ਦਾ ਦੋ ਟੀਮਾਂ ਦੇ ਵਿਚਕਾਰ ਕਹਿੰਦੇ ਚੋਟੀ ਦਾ ਮੁਕਾਬਲਾ ਹੋਣਾ ਹੈ। ਬਲਕਾਰੇ ਬੰਦ ਦੀ ਟੀਮ ਦੇ ਤਰਫੋਂ ਕਹਿੰਦੇ ਰੇਡ ਪਈ। ਇੱਕ ਬੰਨੇ ਕਹਿੰਦੇ ਫਰੰਦੀਪੁਰ, ਦੂਜੇ ਬੰਨੇ ਕਹਿੰਦੇ ਘਰਿਆਲਾ ਏ। ਚਾਰ ਜਣਿਆਂ ਦੀ ਚੈਨ ਘੁੰਮਦੀ ਹੋਈ, ਕਿਹੜਾ ਜਿੱਤੂ ਕੱਪ ਅੱਜ ਲੱਗੂ ਪਤਾ। ਖੇਡਣੀ ਕਬੱਡੀ ਦੁੱਧ ਡੇਅਰੀ ਤੇ ਨਹੀਂ ਪਾਈਦਾ, ਪੋਹ ਮਾਘ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ, ਜੇਠ ਹਾੜ ਵਿੱਚ ਸਹਿਣੀ ਪੈਂਦੀ ਧੁੱਪ ਦੀ ਮਾਰ ਮਿੱਤਰੋ। ਬਾਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਇਹਦੇ ਮੁੰਡੇ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਲਈ ਆ। ਇਹਦੇ ਫਰੰਦੀਪੁਰ ਟੀਮ ਦੇ ਤਰਫੋਂ ਰੇਡ ਪੈ ਗਈ ਆ। ਕਹਿੰਦੇ ਚਾਰ ਜਾਫੀ ਨੇ, ਇੱਕ ਬੰਨੇ ਕਹਿੰਦੇ ਗੁਰਜੀਤ ਹੈ ਅਮਰਕੋਟੀਆ, ਗੁਰਜੀਤ ਹੈ ਅਮਰਕੋਟੀਆ, ਚਾਰ ਜਾਫੀ ਨੇ। ਕੌਣ ਖਿੱਚੂ ਚਿੱਟਾ, ਕੌਣ ਲਾਊਗਾ ਕਬੱਡੀ? ਇਹ ਕਹਿੰਦੇ ਲੱਗ ਜੂ ਪਤਾ। ਇੱਕ ਬੰਨੇ 35 ਵਾਲਾ ਤੇ ਇੱਕ ਬੰਨੇ ਕਹਿੰਦੇ 69 ਵਾਲਾ ਲੱਗਦਾ ਮੁੰਡਾ ਮੈਨੂੰ। ਇਹ ਕਹਿੰਦੇ ਦੋ ਟੀਮਾਂ ਦੇ ਪਲੇਅਰ ਮੇਰੇ ਕੋਲ ਆ ਗਏ। ਕਹਿੰਦੇ ਲਾਲ ਰੰਗ ਦਾ ਕੱਛਾ ਤੇ ਚਿੱਟੇ ਰੰਗ ਦੀ ਧਾਰੀ ਆ ਗਈ ਜਵਾਨਾ, ਤੇਰੀ ਰੇਡ ਪਾਉਣ ਦੀ ਵਾਰੀ। ਕਹਿੰਦੇ ਸੁੱਚੀ ਸਾਂਭੀ ਆ ਮੁੰਡੇ ਨੇ, ਸਰਦਾਰ ਮੁੰਡਾ ਏ, ਕਿਹਨੂੰ ਮਾਰੂ ਟੱਚ? ਇਹ ਕਹਿੰਦੇ ਲੱਗ ਜਾਣਾ ਪਤਾ। ਇਹ ਕਹਿੰਦੇ ਸਰਦਾਰਾਂ ਦੀ ਟੱਕਰ, ਲੱਗੂ ਪਤਾ ਏ। ਕਹਿੰਦੇ ਨੰਬਰ ਰੇਡਰ ਦਾ। ਇਹ ਕਰਨਗੇ ਕੋਈ ਨਾ ਕੁਛ, ਇਹ ਕਿਸੇ ਗੱਲ ਨਾਲ ਆਏ ਆ। ਵੀਰ ਨਾਂ ਦੱਸਣ ਤੋਂ ਦੋ ਟੀਮਾਂ ਦੇ ਪਲੇਅਰ ਮੇਰੇ ਕੋਲ ਆਇਆ ਨਾ, ਇੱਕ ਦੇ ਚਾਰ ਜਾਫੀ ਹੈ, ਉਹ ਗਰੀਬ ਦਾ ਕੋਈ ਨਾ ਕੁਝ ਕਰਨਾ ਪੈਣਾ ਹੈ, ਉਹ ਕੋਈ ਨਾ ਕੁਝ ਕਰਨਾ ਪੈਣਾ ਹੈ, ਨਹੀਂ ਤਾਂ ਲੋਕਾਂ ਕੇ ਫਰੰਦੀਪੁਰੀਏ ਘਰੇ ਆ ਕੇ ਕੁੱਟ ਗਏ। ਕਹਿੰਦੇ ਰੇਡ ਪੈ ਗਈ ਆ। ਕਹਿੰਦੇ ਐਡਾ ਸਾਹਣ ਫੜਨਾ ਕੋਈ ਸੌਖੀ ਗੱਲ ਨਹੀਂ ਜਵਾਨਾ, ਐਡਾ ਸਾਹਣ ਫੜਨਾ ਕੋਈ ਸੌਖੀ ਗੱਲ ਨਹੀਂ ਹੋਈ ਹੈ। ਮਾਂ ਵੀ ਕਹਿੰਦੀ ਹੋਣੀ ਉਹਨੇ ਮੇਰੇ ਪੁੱਤ ਨੂੰ ਨਜ਼ਰ ਨਾ ਲੱਗ ਜੇ। ਇਹ ਕਹਿੰਦੇ ਕਾਲੀ ਡੋਰੀ ਪਾਈ ਐ, ਇਹ ਕਿਸੇ ਗੱਲ ਦੀ ਪਾਈ ਐ।
ਇਹ ਕਹਿੰਦੇ ਨੀਲੇ ਰੰਗ ਦਾ ਕੱਛਾ ਪਾਇਆ ਜਵਾਨ ਨੇ, ਕਹਿੰਦੇ ਬਹਿ ਜਾ ਬਹਿ ਜਾ ਕਰਾਊਗਾ। ਗੁਰਜੀਤ ਸਿੰਘ, ਕੋਈ ਨਾ ਕੋਈ ਕਰਨਾ ਪੈਣਾ ਏ। ਕਹਿੰਦੇ ਮੁੰਡੇ ਨੇ ਸਰੀਰ ਸਾਂਭਿਆ ਏ। ਉਹ ਬੱਲੇ ਬੱਲੇ ਕਰਵਾ ਦੀ ਚੋਬਰ ਨੇ। ਵਾਲਿਓ ਮਾਰ ਲਓ ਜ਼ੋਰ, ਜ਼ੋਰ ਤਾੜੀ ਆ, ਦੇ ਦਿਓ ਮੁੰਡੇ ਨੂੰ ਹੌਸਲਾ। ਇਹ ਕਹਿੰਦੇ ਚਿੱਟਾ ਆ ਗਿਆ ਏ। ਨੌਜਵਾਨਾਂ, ਬਹਿ ਜਾ ਬਹਿ ਜਾ ਵਜਾਉਣੀ ਪੈਣੀ ਐ। ਕਹਿੰਦੇ ਪਿੰਡ ਦਾ ਮੇਲਾ ਏ, ਕਹਿੰਦੇ ਲੋਕ ਆਪਣਾ ਘਰੇ ਆ ਕੇ ਕੁੱਟ ਗਏ ਆ। ਦੋ ਕੁੜੀਆਂ ਦੇ ਕਹਿੰਦੇ ਸਰਦਾਰ ਲੱਗੇ ਆ, ਵਿਚਕਾਰ ਕਹਿੰਦੇ ਮੋਨੇ ਭਰਾ ਲੱਗੇ ਆ। ਇਹ ਕਿਹੜਾ ਮਾਰੂ ਟੱਚ ਚਿੱਟੇ ਨੂੰ? ਉਹ ਚਿੱਟਾ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ ਐ, ਉਹ ਚਿੱਟਾ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ ਐ। ਇਹ ਕਹਿੰਦੇ ਚਿੱਟਾ ਤੇ ਚਿੱਟਾ ਹੀ ਐ, ਕਹਿੰਦੇ ਚਿੱਟਾ ਫੜਨਾ। ਕਹਿੰਦੇ ਮਹਾਂਵੀਰ ਦਲੇਰੀ ਵਾਲਾ, ਇਹ ਕਰੂ ਕਹਿੰਦੇ ਕੋਈ ਨਾ ਕੁਛ। ਇੱਕ ਬੰਨੇ ਮਹਾਂਵੀਰ ਤੇ ਦੂਜੇ ਬੰਨੇ ਸਿਫਤਾਰ। ਇਹ ਲੱਗੂ ਜ਼ੋਰ ਕਾਂਗੇ ਵਾਲਾ, ਕਾਂਗੇ ਵਾਲਾ ਕਹਿੰਦੇ ਨਿੱਕਾ ਕਾਂਗੇ ਵਾਲਾ ਤੇ ਮਹਾਂਵੀਰ, ਕਹਿੰਦੇ ਰੇਡਰ ਮਹਾਂਵੀਰ ਵਾਲਾ। ਕਹਿੰਦੇ ਤਾਬੇ ਸੋਹ ਸੁੱਕੀਏ ਦਾ ਭੁਲੇਖਾ ਪੈਂਦਾ ਨੌਜਵਾਨ ਦਾ। ਇੱਕ ਕਹਿੰਦੇ ਤਾਬਾ ਸੋਹ ਸੁੱਕੀਆ, ਇੱਕ ਕਹਿੰਦੇ ਤਾਬਾ ਮਾਵੇ ਵਾਲਾ, ਇੱਕ ਕਹਿੰਦੇ ਤਾਬਾ ਬਗਲੇ ਵਾਲਾ ਏ। ਇਹ ਚਾਰ ਜਾਫੀ ਐ, ਇਹ ਕੋਈ ਨਾ ਕੋਈ ਕਰਨਾ ਪੈਣਾ ਏ। ਨੌਜਵਾਨਾ, ਗੁੱਲੂ ਐ, ਇਹ ਗੁੱਲੂ ਨੰਬਰਦਾਰ ਐ, ਉਹ ਗੁੱਲੂ ਨੰਬਰਦਾਰ ਤੇ ਤਾਬਾ ਲੱਗੂ ਪਤਾ ਕਿਹੜਾ ਜਾਂਦਾ ਛੇਕੇ। ਉਹ ਤਾਬਾ ਤੇ ਫਰੰਦੀਪੁਰੀ ਦਾ ਚੱਲਾ ਕਹਿੰਦੇ ਇਹਨੂੰ। ਗੁਰਜੀਤ ਸਿੰਘ ਨਵਾਨਾ ਨੌਜਵਾਨ ਕੋਈ ਕੋਈ ਕਰਨਾ ਪੈਣਾ ਏ। ਉਹ ਫਰੰਦੀਪੁਰੀਆ ਜਿੰਨੇ ਵੀ ਚੇਲੇ ਠਾਉਂਦਾ ਏ ਤੇ ਫਾਦ ਹੀ ਠਾਉਂਦਾ ਏ। ਉਹ ਜਿੰਨੇ ਵੀ ਚੇਲੇ ਠਾਉਂਦਾ ਏ ਤੇ ਫਾਦ ਹੀ ਠਾਉਂਦਾ ਏ। ਗੁਰਜੀਤ ਸਿੰਘ, ਕੋਈ ਨਾ ਕੋਈ ਕਰਨਾ ਪੈਣਾ ਨੌਜਵਾਨਾ, ਫਰੰਦੀਪੁਰੀਆ ਵਰਨਾ। ਨਿਸ਼ਾਨ ਐ ਕਹਿੰਦੇ ਬਗਲੇ ਵਾਲਾ। ਇਹ ਨਿਸ਼ਾਨ ਐ ਕਹਿੰਦੇ ਬਗਲੇ ਵਾਲਾ, ਇਹਨੂੰ ਕਿਹੜਾ ਟੱਚ ਮਾਰਦਾ ਏ? ਇਹ ਕਹਿੰਦੇ ਗੱਲ ਸਮੇਂ ਦੀ ਐ। ਇੱਕ ਬੰਨੇ ਕਹਿੰਦੇ ਸੇਵਕਾ ਨਵੇਂ ਪਿੰਡ ਵਾਲਾ, ਸੇਵਕਾ ਕੋਈ ਨਾ ਕੋਈ ਕਰਨਾ ਪੈਣਾ ਏ। ਉਹ ਸੇਵਕੇ ਤੇ ਨਿਸ਼ਾਨ, ਉਹ ਬਗਲੇ ਵਾਲਾ ਸੇਵਕੇ ਤੇ ਨਿਸ਼ਾਨ ਆ। ਦੋਵੇਂ ਸਰਦਾਰਾਂ ਦੀ ਟੱਕਰ ਤੇ ਸਮੇਂ ਦੀ ਗੱਲ ਸਮੇਂ ਦੀ, ਪੁੱਠੀ ਪਾਲੀ ਨੌਜਵਾਨ ਨੇ ਪਰ ਛਡਾ ਲਈ ਐ। ਬਗਲੇ ਦੀ ਧਰਤੀ ਦਾ ਘੁੱਲੀ ਆ ਫਰੰਦੀਪੁਰ ਦੀ ਟੀਮ ਤੇ। ਫਰੰਦੀਪੁਰ ਦੇ ਪਿੰਡ ਦਾ ਘੁੱਲੀ ਆ ਗਿਆ ਕਹਿੰਦੇ। ਇਹ ਕਹਿੰਦੇ ਘੁੱਲੀ, ਇਹ ਘੁੱਲੀ, ਘੁੱਲੀ ਸਾਡੇ ਪਿੰਡ ਦਾ ਘੁੱਲੀ ਵੀ ਬੜਾ ਮਸ਼ਹੂਰ ਆ ਤੇ ਕਹਿੰਦੇ ਘੁੱਲੀ ਕਬੱਡੀ ਦਾ ਮਸ਼ਹੂਰ ਖਿਡਾਰੀ ਆ। ਉਹ ਬੱਲੇ ਬੱਲੇ ਹੋ ਗਈ ਉਤਰਾ, ਇੱਕ ਬੰਨੇ ਕਾਂਗੇ ਵਾਲਾ ਤੇ ਇੱਕ ਬੰਨੇ ਘੁੱਲੀ ਆ। ਕਾਂਗੇ ਵਾਲਾ ਕੋਈ ਨਾ ਕੋਈ ਕਰਨਾ ਪੈਣਾ ਏ, ਉਹ ਕਾਂਗੇ ਵਾਲਾ ਕੋਈ ਨਾ ਕੋਈ ਕਰਨਾ ਪੈਣਾ ਏ। ਕਹਿੰਦੇ ਕਾਂਗੇ ਵਾਲੇ ਨੇ ਢੇਰੀਆਂ ਤੋਂ ਚੁੱਕ ਕੇ ਲੈ। ਇਹ ਕਹਿੰਦੇ ਰਾਜੋਕੇ ਦੀ ਧਰਤੀ ਦਾ ਨੌਜਵਾਨ ਮੈਨੂੰ ਲੱਗਦਾ। ਇਹ ਕਿਹੜਾ ਨੌਜਵਾਨ ਆ? ਇਹ ਰਾਜੋਕੇ ਦੀ ਧਰਤੀ ਦਾ ਲੱਗਦਾ ਏ। ਉਹ ਬੜਾ ਬੜਾ ਹੋ ਗਿਆ ਮਿੱਤਰਾਂ ਦੇ ਸਿਰ ਤੇ। ਮੋਨਾ ਕਹਿੰਦੇ ਫਰੰਦੀਪੁਰ ਦੀ ਟੀਮ ਦੀ ਧਰਤੀ ਦਾ ਨੌਜਵਾਨ। ਇੱਕ ਬੰਨੇ ਕਹਿੰਦੇ ਕਾਂਗੇ ਵਾਲਾ ਲਗਾਇਆ ਏ। ਉਹ ਕੋਈ ਨਾ ਕੋਈ ਕਰਨਾ ਪੈਣਾ ਮੁੰਡਿਆ। ਇਹ ਜੋਧ ਸਿੰਘ ਦੀ ਧਰਤੀ ਤੇ ਅੱਜ ਮੱਲ ਭਿੜ ਰਿਹਾ। ਤਾੜੀਆਂ ਤੂੜੀਆਂ ਮਾਰ ਕੇ ਮੁੰਡਿਆਂ ਨੂੰ ਹੌਸਲਾ ਦਿਓ। ਇੱਕ ਬੰਨੇ ਕਹਿੰਦੇ ਕਾਂਗੇ ਵਾਲਾ ਤੇ ਦੂਜੇ ਬੰਨੇ ਕਹਿੰਦੇ, ਇਹ ਕਹਿੰਦੇ ਲੰਮਾ ਲੱਗਦਾ ਮੈਨੂੰ, ਠੱਠੇ ਦੀ ਧਰਤੀ ਦਾ ਲੰਮਾ ਤੇ ਕਹਿੰਦੇ ਕਾਂਗੇ।
ਫਰੰਦੀਪੁਰ ਦੇ ਟੀਮ ਦੇ ਮੈਨੂੰ ਇੱਕ ਪਲੇਅਰ ਨੂੰ ਬੇਨਤੀ ਕਿ ਮੇਰੇ ਕੋਲੇ ਆ ਕੇ ਯਾਰ ਨਾਂ ਦੱਸ ਦੇ ਮੇਰਾ ਵੀਰ, ਫੇਰ ਪਲੇਅਰ ਕੋ ਫਰੰਦੀਪੁਰ ਦਾ ਹੈਗਾ ਤੇ ਆ ਜੀ ਮੇਰਾ ਭਰਾ। ਇਹ ਕਹਿੰਦੇ ਚਿੱਟਾ ਏ ਜੋਧ ਸਿੰਘ ਵਾਲੀ ਧਰਤੀ ਦਾ, ਇਹ ਝਾੜ ਦਾ ਕਹਿੰਦੇ ਬਹੁਤ ਹੋਇਆ ਕਰਦਾ ਏ, ਬੜੀ ਕਿਰਪਾ ਏ ਇਹਦੇ ਉੱਪਰ ਕਹਿੰਦੇ ਸੰਤਾਂ ਦੀ। ਇਹ ਕੌਣ ਫੜਾਊ ਇਹਨੂੰ ਹੱਥ? ਇਹ ਮੁੰਡਾ ਕਹਿੰਦੇ ਪੈਰਾਂ ਥੱਲੇ ਅੱਗ ਮੱਚ ਰਹੀ ਆ, ਉਹ ਚਿੱਟਾ ਫੜਨਾ ਕੋਈ ਮਜ਼ਾਕ ਥੋੜ੍ਹੀ ਆ। ਕਹਿੰਦੇ ਚਿੱਟਾ ਹੱਥ ਆ ਕੇ ਹੋ ਗਿਆ ਏ। ਇਹ ਕਹਿੰਦੇ ਚਿੱਟਾ ਅਜੇ ਤੱਕ ਕਿਸੇ ਨੂੰ ਨਹੀਂ ਫੜਿਆ, ਚਿੱਟਾ ਤੇ ਕਹਿੰਦੇ ਬਾਰਡਰਾਂ ਤੋਂ ਨਹੀਂ ਆਇਆ, ਬੀਚਾਂ ਦੇ ਵਿੱਚੋਂ ਵੇਚੂਗਾ। ਇਹ ਕਹਿੰਦੇ ਮਹਾਂਵੀਰਾ ਦਲੇਰੀਆ, ਇੱਕ ਬੰਨੇ ਕਹਿੰਦੇ ਘਾਂਗੇ ਵਾਲਾ ਏ, ਇੱਕ ਬੰਨੇ ਕਹਿੰਦੇ ਚਿੱਟੀ ਨਿੱਕਰ ਪਾਈ ਆ ਮੁੰਡੇ ਨੇ। ਇਹ ਮਹਾਂਵੀਰ ਆ, ਇਹਨੂੰ ਜੱਫਾ ਲਾਉਣਾ ਪੈਣਾ ਏ, ਕੋਈ ਨਾ ਕੋਈ ਕਰਨਾ ਪੈਣਾ ਏ। ਇਹ ਕਹਿੰਦੇ ਮਹਾਂਵੀਰ ਨਹੀਂ ਹੱਥ ਆਉਂਦਾ। ਤਾਬਾ ਆ ਗਿਆ ਕਹਿੰਦੇ ਰੇਡ ਪਾਉਣ ਦੇ ਲਈ, ਤਾਬਾ ਏ, ਬਾਵਾ ਏ, ਇੱਕ ਬੰਨੇ ਬਾਵਾ ਤੇ ਇੱਕ ਬੰਨੇ ਕਹਿੰਦੇ ਕ੍ਰਿਸ਼ਨ ਆ। ਉਹ ਕ੍ਰਿਸ਼ਨ ਸਿਆ, ਕੋਈ ਨਾ ਕੋਈ ਕਰਨਾ ਪੈਣਾ ਤੇ ਬਾਵਾ, ਬਾਵਾ ਤੇ ਤਾਬਾ, ਬਾਵਾ ਤੇ ਤਾਬਾ। ਕਹਿੰਦੇ ਪਿੰਡੇ ਬਾਜ ਆਇਆ ਏ, ਉਹ ਸਾਵਲੇ ਰੰਗ ਦਾ ਮੁੰਡਾ, ਉਹ ਜਿਹਦੇ ਘਰ ਦਾ ਭੁਲੇਖਾ ਪਾਉਣਾ ਨੌਜਵਾਨ। ਇਹ ਕਹਿੰਦੇ ਬਾਵਾ ਤੇ ਬਾਵਾ। ਇਹ ਜਸ਼ਨ ਹੈ ਕਹਿੰਦੇ ਫਰੰਦੀਪੁਰ ਦੀ ਧਰਤੀ ਦਾ ਜਸ਼ਨ ਹੈ। ਇੱਕ ਬੰਨੇ ਕਹਿੰਦੇ ਘਾਂਗੇ ਵਾਲਾ ਤੇ ਇੱਕ ਬੰਨੇ ਕਹਿੰਦੇ ਇਹ ਲੰਮਾ ਠੱਠੇ ਦੀ ਧਰਤੀ ਦਾ, ਇਹ ਫਰੰਦੀਪੁਰੀਆ ਜਸ਼ਨ ਹੈ। ਸ਼ਾਨ ਹੈ ਕਹਿੰਦੇ ਘਰਿਆਲੇ ਦੀ ਧਰਤੀ ਦਾ ਨਿਸ਼ਾਨ, ਕੋਟ ਬੁੱਢੇ ਦੀ ਧਰਤੀ ਦਾ ਨਿਸ਼ਾਨ ਹੈ। ਇੱਕ ਬੰਨੇ ਕਹਿੰਦੇ ਸੇਵਕ ਹੈ, ਸੇਵਕ ਤੇ ਨਿਸ਼ਾਨ। ਇੱਕ ਬੰਨੇ ਕਹਿੰਦੇ ਸੇਵਕ ਲੱਗਾ ਹੋਇਆ ਏ। ਖੇਡਦੇ ਹੋਏ ਕਬੱਡੀ ਨੂੰ ਦੇਹਰੀ ਤੇ ਨਹੀਂ ਪਾਈਦਾ, ਪੋਹ ਮਾਘ ਵਿੱਚ ਛੱਡਣਾ ਪੈਂਦਾ, ਨਿੱਘ ਰਜਾਈ ਦਾ। ਜੇਠ ਹਾੜ ਵਿੱਚ ਸਹਿਣੀ ਪੈਂਦੀ ਧੁੱਪ ਦੀ ਮਾਰ ਮਿੱਤਰੋ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਸਰਦਾਰਾਂ ਦੀ ਟੱਕਰ, ਨਿਸ਼ਾਨ ਤੇ ਸੇਵਕ ਲਗਾਉਣ ਲਗਾ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਯਾਰ ਚੁੱਕ ਚੁੱਕ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ। ਸਿਕੰਦਰ ਆ ਕਹਿੰਦੇ ਫਰੰਦੀਪੁਰ ਦੀ ਧਰਤੀ ਦਾ ਨੌਜਵਾਨ। ਇੱਕ ਬੰਨੇ ਕਹਿੰਦੇ ਘਾਂਗੇ ਵਾਲਾ ਲੱਗਾ ਹੋਇਆ ਏ, ਇੱਕ ਬੰਨੇ ਕਹਿੰਦੇ ਸੇਵਕ ਲੱਗਾ ਹੋਇਆ ਏ। ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਯਾਰ ਚੁੱਕ ਚੁੱਕ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਨੇ ਜਾਣਾ ਜਿੱਤ ਕੇ। ਇਹ ਕਹਿੰਦੇ ਘਰਿਆਲੇ ਦੀ ਤਰਫੋਂ ਰੇਡ ਪੈ ਗਈ ਆ। ਇੱਕ ਕਹਿੰਦੇ ਜਸ਼ਨ ਆ, ਦੂਜੇ ਬੰਨੇ ਕਹਿੰਦੇ ਕਰਲਾਲ ਆ। ਇਹ ਕੋਈ ਨਾ ਕੋਈ ਕਰਨਾ ਪੈਣਾ ਨੌਜਵਾਨਾਂ ਨੂੰ। ਇਹ ਕਹਿੰਦੇ ਮੁੰਡੇ ਨੇ ਝੁੱਕ ਕੇ ਰੇਡ ਪਾਤੀ ਆ। ਇੱਕ ਬੰਨੇ ਕਹਿੰਦੇ ਜਸ਼ਨ ਤੇ ਦੂਜੇ ਬੰਨੇ ਕਹਿੰਦੇ ਉਹ ਨਿਸ਼ਾਨ ਹੈ। ਇਹ ਕੋਈ ਨਾ ਕੋਈ ਕਰਨਾ ਪੈਣਾ ਹੈ। ਜਸ਼ਨ ਤੇ ਨਿਸ਼ਾਨ, ਜਸ਼ਨ ਤੇ ਨਿਸ਼ਾਨ। ਇੱਕ ਬੰਨੇ ਕਹਿੰਦੇ ਘਾਂਗੇ ਵਾਲਾ ਲੱਗਾ ਹੋਇਆ ਏ, ਇੱਕ ਬੰਨੇ ਕਹਿੰਦੇ ਘਾਂਗੇ ਵਾਲਾ, ਕਹਿੰਦੇ ਬਾਬੇ ਬਲਵੀਰ ਸਾਹਿਬ ਵੱਲੋਂ ਬੋਲਾਂ ਤੋਂ ਗੋਸ਼ੇ ਵੱਡੇ ਮਾਨ ਨੇ। ਇੱਕ ਬੰਨੇ ਕਹਿੰਦੇ ਘਾਂਗੇ ਵਾਲਾ ਤੇ ਦੂਜੇ ਬੰਨੇ ਕਹਿੰਦੇ ਫੁੰਮਣ ਹੈ। ਇਹ ਘਾਂਗੇ ਵਾਲਾ ਤੇ ਫੁੰਮਣ। ਹਾਂਜੀ, ਤਾੜੀ ਬੜੀ ਮਾਰ ਕੇ ਹੌਸਲਾ ਚਿੱਟੇ ਨੂੰ। ਇਹ ਕਹਿੰਦੇ ਨੀਲੀ ਨਿੱਕਰ ਪਾਈ ਆ। ਅਸੀਂ ਕਹਿੰਦੇ ਚਿੱਟਾ ਛਾ ਰਿਹਾ ਗਰਾਊਂਡ ਦੇ ਵਿੱਚ, ਚਿੱਟੇ ਨੂੰ ਜੱਫਾ ਲਾਓਗੇ ਤੇ ਫੇਰ ਬਣਾਣਾ ਏ। ਇਹ ਕਹਿੰਦੇ ਚਿੱਟਾ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਇਹ ਕਹਿੰਦੇ ਚਿੱਟਾ ਫੜਨਾ ਪੈਣਾ ਏ, ਇਹ ਕੋਈ ਨਾ ਕੋਈ ਕਰਨਾ ਪੈਣਾ ਏ, ਇਹ ਕੋਈ ਨਾ ਕੋਈ ਕਰਨਾ ਪੈਣਾ ਏ।
ਇਹ ਕਹਿੰਦੇ ਚਿੱਟਾ ਤੇ ਚਿੱਟਾ ਤੇ ਸੇਵਕ, ਚਿੱਟਾ ਤੇ ਸੇਵਕ, ਕਿਹੜਾ ਮਾਰੂ ਟੱਚ, ਲੱਗੂ ਗੱਲ ਸਮੇਂ ਦੀ ਆ। ਚਿੱਟਾ ਤੇ ਕਹਿੰਦੇ ਨਿਸ਼ਾਨ ਹੈ, ਇਹ ਕਹਿੰਦੇ ਨਿਸ਼ਾਨ ਨੇ ਟੱਚ ਕੀਤਾ ਏ, ਚਿੱਟਾ ਤੇ ਨਿਸ਼ਾਨ ਆ। ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ, ਕਰੋ ਚੁੱਕ ਚੁੱਕ ਕੇ। ਉਹ ਕਹਿੰਦੇ ਚਿੱਟਾ ਫੜ ਲਿਆ ਨੌਜਵਾਨ ਨੇ। ਇਹ ਦਲੇਰੀ ਵਾਲਾ ਕਹਿੰਦੇ ਜਸ਼ਨ ਹੈ, ਇਹਨੂੰ ਜਸ਼ਨ ਦਲੇਰੀ ਵਾਲਾ ਕਹਿੰਦੇ ਆ। ਇੱਕ ਬੰਨੇ ਕਹਿੰਦੇ ਲੰਮਾ ਲੱਗਦਾ, ਇੱਕ ਬੰਨੇ ਤਾਬਾ, ਪੱਟੀ ਵਾਲਾ ਕਹਿੰਦੇ ਵੀ ਤਾਬਾ ਤੇ ਤਾਬੇ ਨੂੰ ਠਾ ਤਾਬਾ, ਇਹ ਦੋਵਾਂ ਦਾ ਨਾਂ ਹੀ ਕਹਿੰਦੇ ਤਾਬਾ ਏ। ਉਹ ਮੁੰਡੇ ਨੇ ਪੁੱਠੀ ਪਾ ਲਈ ਐ, ਕਹਿੰਦੇ ਪੁੱਠੀ ਛਡਾਉਣੀ ਕੋਈ ਮਾੜੀ ਮੋਟੀ ਗੱਲ ਨਹੀਂ। ਮੁੰਡੇ ਨੇ ਸਾਰੇ ਰਾਹ ਬੰਦ ਕਰਤੇ, ਕਹਿੰਦਾ ਭੱਜ ਮਾਸੀ ਦਾ ਪੁੱਤਾ ਹੁਣ ਤੱਕ। ਇੱਕ ਬੰਨੇ ਕਹਿੰਦੇ ਤਾਬਾ ਆ ਗਿਆ, ਚਿੱਟੀ ਨਿੱਕਰ ਪਾਈ ਐ ਨੌਜਵਾਨ ਨੇ, ਪਿੰਡੇ ਕਹਿੰਦੇ ਬਾਜ ਬਣਾਇਆ ਏ। ਇੱਕ ਬੰਨੇ ਤਾਬਾ, ਇੱਕ ਬੰਨੇ ਜਸ਼ਨ ਕਹਿੰਦੇ ਕੰਨੀ ਤੇ ਲੱਗਾ ਆ, ਦੂਜੇ ਬੰਨੇ ਕਹਿੰਦੇ ਸੇਵਕ ਐ। ਉਹ ਮੁੰਡਿਓ ਕੋਈ ਨਾ ਕੋਈ ਕਰਨਾ ਪੈਣਾ ਏ। ਇਹ ਤਾਬਾ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ ਐ। ਇਹ ਕਹਿੰਦੇ ਤਾਬਾ ਤੇ ਸੇਵਕ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਯਾਰ ਚੁੱਕ ਚੁੱਕ ਕੇ। ਜਿਹਨੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਨ ਜਿੱਤ ਗਈ। ਇਹ ਕਹਿੰਦੇ ਫਰੰਦੀਪੁਰ ਦੀ ਧਰਤੀ ਦਾ ਏ। ਇਹ ਕਹਿੰਦੇ ਕਾਲੀ ਨਿੱਕਰ ਪਾਈ ਐ। ਇਹ ਕਹਿੰਦੇ ਜਸ਼ਨ ਫਰੰਦੀਪੁਰੀ ਦੇ ਝੰਡੇ ਵਾਲੇ ਕਹਿੰਦੇ ਆ। ਅੱਜ ਕੱਲ੍ਹ ਜਿੰਨੇ ਵੀ ਫਰੰਦੀਪੁਰੀ ਨੇ ਝੰਡੇ ਆ, ਇਹ ਕਹਿੰਦੇ ਤਾਂ ਉਹ ਫਰੰਦੀਪੁਰੀ ਦਾ ਚੱਲਾ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ ਐ। ਫਰੰਦੀਪੁਰੀ ਦਾ ਚੱਲਾ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ ਐ। ਇੱਕ ਬੰਨੇ ਕਹਿੰਦੇ ਜਸ਼ਨ, ਦੂਜੇ ਬੰਨੇ ਕਹਿੰਦੇ ਸੇਵਕ ਲੱਗਾ ਆ ਏ। ਇਹ ਜਸ਼ਨ ਸਾਹਿਬ ਕੋਈ ਨਾ ਕੋਈ ਕਰਨਾ ਪੈਣਾ ਐ। ਕਹਿੰਦੇ ਜਸ਼ਨ ਸਾਹਿਬ ਕੋਈ ਨਾ ਕੋਈ ਕਰਨਾ ਪੈਣਾ ਐ। ਇੱਕ ਬੰਨੇ ਕਹਿੰਦੇ ਜਸ਼ਨ ਤੇ ਦੂਜੇ ਬੰਨੇ ਕਹਿੰਦੇ ਨਿਸ਼ਾਨ। ਇਹ ਕਹਿੰਦਾ ਕ੍ਰਿਸ਼ਨ, ਕ੍ਰਿਸ਼ਨ, ਕ੍ਰਿਸ਼ਨ ਤੇ ਨਿਸ਼ਾਨ ਐ। ਇਹ ਦੋ ਖਿਡਾਰੀਆਂ ਦੇ ਵਿਚਕਾਰ ਟੱਕਰ, ਟੱਕਣਾ ਪੈਣਾ ਏ। ਓਏ ਇਹਨੂੰ ਟੱਕਣਾ ਪੈਣਾ ਨਹੀਂ, ਰਾਤ ਨੂੰ ਸੁਪਨੇ ਆਊਗਾ। ਇਹ ਫੜਾਓ ਕੇ ਫੜਾ ਕੇ ਠਾਊ ਤੈਨੂੰ। ਉਹ ਕਹਿੰਦੇ ਨੌਜਵਾਨ ਨੇ ਟੱਕ। ਕਹਿੰਦੇ ਸਿਕੰਦਰ ਐ ਫਰੰਦੀਪੁਰੀਆ, ਇਹਨੂੰ ਫਰੰਦੀਪੁਰੀਆ ਸਿਕੰਦਰ ਕਹਿੰਦੇ ਆ। ਇਹ ਕਹਿੰਦੇ ਸੰਦੀਪ ਲੁੱਧਰ ਵਾਂਗੂ ਚੁੱਕ ਚੁੱਕ ਕੇ ਰੇਡਾਂ ਪਾਉਂਦਾ ਨੌਜਵਾਨ ਸੰਦੀਪ ਲੁੱਧਰ ਵਾਂਗੂ। ਉਹ ਕਹਿੰਦੇ ਪੱਟੀ ਵਾਲਾ ਤਾਬਾ ਕਹਿੰਦੇ ਇਹਨੂੰ, ਉਹ ਪੱਟੀ ਵਾਲਾ ਤਾਬਾ। ਇਹ ਕਹਿੰਦੇ ਸਿਕੰਦਰ ਤੇ ਤਾਬਾ, ਸਿਕੰਦਰ ਤੇ ਤਾਬਾ। ਕਹਿੰਦੇ ਰੇਡਰ ਦਾ ਹੈ। ਉਹ ਕਹਿੰਦੇ ਮੁੰਡੇ ਨੇ ਪਾ ਲਈ ਟੈਂਕੀ ਤੇ ਕਹਿੰਦੇ ਇਹਨੂੰ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ ਐ, ਇਹਨੂੰ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ। ਫੁੰਮਣ ਐ ਕਹਿੰਦੇ ਫੁਰਤੀ ਵਾਲਾ, ਇਹ ਫੁਰਤੀ ਵਾਲਾ ਫੁੰਮਣ ਆ। ਇੱਕ ਬੰਨੇ ਕਹਿੰਦੇ ਲੰਮਾ ਜੱਥੇ ਵਾਲਾ, ਦੂਜੇ ਬੰਨੇ ਕਹਿੰਦੇ ਘਾਗੇ ਵਾਲਾ ਗਾਇਆ ਏ। ਇੱਕ ਬੰਨੇ ਕਹਿੰਦੇ ਤਾਬਾ ਏ ਪੱਟੀ ਵਾਲਾ। ਇਹ ਬਹਿਰਾ ਬਹਿਰਾ ਹੋ ਗਈ, ਚਾਰ ਮਾਰ ਤੈਨੂੰ ਡੀਕ ਰਿਹਾ। ਇਹ ਮਾਰਤਾ, ਤੈਨੂੰ ਮਾਰਨਾ, ਮਾਰ ਦਲੇਰੀ। ਇਹ ਕਹਿੰਦੇ ਇਹ ਸੇਵਕ, ਸੇਵਕ ਤੇ ਸੇਵਕ, ਉਹ ਸੇਵਕ ਹੀ ਐ। ਕਹਿੰਦੇ ਸੇਵਕ ਨੇ ਜੱਫਾ ਫੁਰਤੀ ਨੂੰ ਲਾ ਤਾਬਾ ਏ। ਇੱਕ ਬੰਨੇ ਕਹਿੰਦੇ ਸੇਵਕ ਐ, ਦੂਜੇ ਬੰਨੇ ਕਹਿੰਦੇ ਬਾਬਾ ਏ। ਸੇਵਕਾ ਕੋਈ ਨਾ ਕੋਈ ਪੈ ਗਿਆ ਕਹਿੰਦੇ ਸੇਵਕ ਦੀ ਟਰਾਈ ਤੇ ਤਾਬਾ, ਨੰਬਰ ਤਾਬੇ।
ਕਹਿੰਦੇ ਜਸ਼ਨ ਫਰੰਦੀਪੁਰੀਆ ਜਸ਼ਨ। ਇੱਕ ਬੰਨੇ ਕਹਿੰਦੇ ਲੰਮਾ ਏ ਠੱਠੇ ਦੀ ਧਰਤੀ ਦਾ, ਦੂਜੇ ਬੰਨੇ ਕਹਿੰਦੇ ਘਾਗਾ ਆਇਆ ਏ। ਕਹਿੰਦੇ ਉਹ ਤਾਬਾ ਏ ਪੱਟੀ ਵਾਲਾ, ਤਾਬਾ ਤੇ ਜਸ਼ਨ, ਤਾਬਾ ਤੇ ਜਸ਼ਨ। ਉਹ ਮੈਂ ਅੱਗੇ ਵੀ ਕਿਹਾ, ਇੱਕ ਫਰੰਦੀਪੁਰੀ ਦਾ ਮੇਲਾ ਬੜਾ ਇਹ ਜਿੰਦੂ ਹੈ ਰਾਜੋਕੇ ਦੀ ਧਰਤੀ ਦਾ। ਇੱਕ ਬੰਨੇ ਕਹਿੰਦੇ ਜਸ਼ਨ ਹੈ, ਦੂਜੇ ਬੰਨੇ ਕਹਿੰਦੇ ਸੇਵਕ ਹੈ, ਇੱਕ ਕਹਿੰਦੇ ਬਾਵਾ ਲੱਗਿਆ ਹੋਇਆ ਏ, ਇੱਕ ਕਹਿੰਦੇ ਰਣਜੀਤ ਬਾਵਾ ਤੇ ਇੱਕ ਕਬੱਡੀ ਦਾ ਬਾਵਾ ਏ। ਇਹ ਬਾਵਾ ਤੇ ਕਹਿੰਦੇ ਇੱਕ ਬੰਨੇ ਜਿੰਦੂ ਹੈ, ਉਹ ਬਾਵਾ ਤੇ ਜਿੰਦੂ, ਬਾਵਾ ਤੇ ਜਿੰਦੂ। ਇੱਕ ਨੇ ਚਿੱਟੀ ਨਿੱਕਰ ਪਾਈ, ਇੱਕ ਨੇ ਨੀਲੀ। ਇਹ ਕੌਣ ਡੱਕੂ ਕਹਿੰਦੇ ਜਿੰਦੂ ਡੱਕਦਾ, ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਕਹਿੰਦੇ ਸਿਕੰਦਰ ਆ ਫਰੰਦੀਪੁਰ ਦੀ ਧਰਤੀ ਦਾ, ਸਿਕੰਦਰ ਨੂੰ ਫੜਨਾ ਵੀ ਮਾੜੀ ਮੋਟੀ ਗੱਲ ਨਹੀਂ ਹੈ। ਇਹ ਸਿਕੰਦਰ ਫੜਨਾ ਬੜਾ ਨੌਜਵਾਨ, ਉਹ ਘਾਂਗੇ ਵਾਲਾ ਤੇ ਸਿਕੰਦਰ ਤੇ ਬੜੋ ਬੜੀ ਹੋ ਗਈ ਨੌਜਵਾਨ। ਉਹ ਮੈਚ ਕਹਿੰਦੇ ਗਰਮ ਹੋ ਗਿਆ ਏ, ਉਹ ਮੈਚ ਕਹਿੰਦੇ ਗਰਮ ਹੋ ਗਿਆ ਏ, ਸਿਕੰਦਰ ਤੇ ਬਾਵਾ। ਕਹਿੰਦੇ 18 ਨੰਬਰ ਹੈ ਬਾਬਾ ਆਤਮਾ ਸਿੰਘ ਦੇ ਤੇ 16 ਨੰਬਰ ਕਹਿੰਦੇ ਬੈਂਕੇ ਦੇ ਹੈ। ਬਾਬੇ ਆਤਮਾ ਸਿੰਘ ਦੀ ਟੀਮ ਕਹਿੰਦੇ ਜੇਤੂ ਚ ਆ ਰਹੀ ਹੈ। ਇਹ ਕਹਿੰਦੇ ਸੰਦੀਪ ਲੁੱਧਰ ਹੈ, ਇਹ ਕਹਿੰਦੇ ਸੰਦੀਪ ਲੁੱਧਰ ਦਾ ਭੁਲੇਖਾ ਪਾਉਂਦਾ ਏ। ਉਹ ਮੁੰਡਿਆ ਆ ਜਾ ਨਕੋਲਾ ਨਾਂ ਦੱਸਣ ਨੂੰ। ਇਹ ਕਹਿੰਦੇ ਠੱਠੇ ਦਾ ਲੰਮਾ ਏ, ਇਹਨੂੰ ਲੰਮਾ ਕਹਿੰਦੇ ਠੱਠੇ ਦਾ। ਤੇ ਕਹਿੰਦੇ ਰੇਡ ਪਾਉਣ ਦੇ ਲਈ ਇੱਕ ਬੰਨੇ ਕਹਿੰਦੇ ਸੇਵਕ ਹੈ, ਦੂਜੇ ਬੰਨੇ ਕਹਿੰਦੇ ਜਸ਼ਨ ਹੈ। ਆ ਕਹਿੰਦੇ ਭੈਣ ਮੋਟਰਸਾਈਕਲ ਖਿੱਚ ਰਹੀ ਹੈ, ਕਹਿੰਦੇ ਇਹਦਾ ਵੀ ਮਾਣ ਸਨਮਾਨ ਕਰਿਓ ਮੇਰੇ ਵੀਰ ਜਿੰਨੀ ਜੋਗੇ ਹੋਏ। ਇੱਕ ਬੰਨੇ ਕਹਿੰਦੇ ਤਾਬਾ ਤੇ ਦੂਜੇ ਬੰਨੇ ਕਹਿੰਦੇ ਜਸ਼ਨ ਹੈ, ਤਾਬਾ ਤੇ ਜਸ਼ਨ, ਤਾਬਾ ਤੇ ਜਸ਼ਨ, ਉਹ ਤਾਬਾ ਤੇ ਜਸ਼ਨ। ਕਹਿੰਦੇ ਤਾਬਾ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ। ਮੈਂ ਫੁਰਤੀ ਵਾਲਾ ਇੱਕ ਬੰਨੇ ਕਹਿੰਦੇ ਗੁਰਜੀਤ ਲੱਗਿਆ ਹੋਇਆ ਏ, ਜੋਧ ਸਿੰਘ ਵਾਲ ਦੀ ਧਰਤੀ ਦਾ ਗੁਰਜੀਤ ਹੈ। ਫੁੰਮਣ ਹੈ ਧਰਤੀ, ਫੁੰਮਣ ਹੈ ਕਹਿੰਦੇ ਫੁਰਤੀ ਦੀ ਧਰਤੀ ਦਾ, ਫੁਰਤੀ ਵਾਲਾ ਫੁੰਮਣ ਕਹਿੰਦੇ। ਇੱਕ ਬੰਨੇ ਕਹਿੰਦੇ ਘਾਂਗੇ ਵਾਲਾ ਤੇ ਫੁੰਮਣ, ਘਾਂਗੇ ਵਾਲਾ ਤੇ ਫੁੰਮਣ। ਇਹ ਬਹਿਲਾ ਬਹਿਲਾ ਹੋ ਗਈ ਨੌਜਵਾਨਾਂ ਦੇ ਵਿਚਕਾਰ। ਕਹਿੰਦੇ ਫੁੰਮਣ ਤੇ ਘਾਂਗੇ ਵਾਲਾ, ਫੁੰਮਣ ਤੇ ਘਾਂਗੇ ਵਾਲਾ। ਕਹਿੰਦੇ ਜਿੰਨੀ ਜੋਗਾ ਹੋ ਸਕੇ। ਇਹ ਕਹਿੰਦੇ ਤੁਹਾਡੇ ਹੌਸਲੇ ਦੀ ਲੋੜ ਆ ਚਿੱਟੇ ਨੂੰ। ਇੱਕ ਕਹਿੰਦੇ ਸੇਵਕ ਤੇ ਉਹ ਰਾਜੋਕੇ ਦੀ ਪਿੰਡ ਦਾ ਬਾਵਾ, ਇਹ ਰਾਜੋਕੇ ਦੇ ਪਿੰਡ ਦਾ ਬਾਵਾ ਤੇ ਸੇਵਕ, ਸੇਵਕ ਤੇ ਬਾਵਾ। ਗੱਲ ਸਮੇਂ ਦੀ ਤੇ ਬਾਵਾ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ ਆ ਸੇਵਕਾ।
ਕਹਿੰਦੇ ਦਲੇਰੀ ਪਿੰਡ ਦਾ ਬਲਜੀਤ ਐ, ਉਹ ਦਲੇਰੀ ਪਿੰਡ ਦਾ ਬਲਜੀਤ ਕਹਿੰਦੇ ਆ। ਗੁਰਜੀਤ ਸਿੰਘ ਕੋਈ ਨਾ ਕੁਝ ਕਰਨਾ ਪੈਣਾ ਏ, ਉਹ ਗੁਰਜੀਤ ਸਿੰਘ ਕੋਈ ਨਾ ਕੁਝ ਕਰਨਾ ਪੈਣਾ ਏ। ਇੱਕ ਬੰਨੇ ਕਹਿੰਦੇ ਪੱਟੀ ਵਾਲਾ ਤਾਬਾ ਏ ਤੇ ਕਹਿੰਦੇ ਇਹਦਾ ਵੀ ਕਹਿੰਦੇ ਮਾਨ ਸਨਮਾਨ ਕਰਨਾ ਬਣਦਾ ਏ, ਇਹਨੂੰ ਕਹਿੰਦੇ ਹੌਸਲੇ ਦੀ ਲੋੜ ਐ। ਇਹਦਾ ਵੀ ਮੇਰੇ ਵੀਰ ਜ਼ਰੂਰ ਮਾਨ ਸਨਮਾਨ ਕਰੋ ਜਿੰਨੀ ਜੋਗੇ ਹੈਗੇ। ਇਹ ਕਹਿੰਦੇ ਜਸ਼ਨ ਲੱਗਾ ਆ ਕੰਨੀ ਦੇ, ਦੂਜੇ ਬੰਨੇ ਕਹਿੰਦੇ ਬਾਵਾ ਏ, ਇੱਕ ਕਹਿੰਦੇ ਸੇਵਕ ਐ। ਇਹ ਜਵਾਨੋ ਕੋਈ ਨਾ ਕੋਈ ਕਰਨਾ ਪੈਣਾ ਏ। ਉਹ ਚਿੱਟਾ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ ਐ। ਇਹ ਕਹਿੰਦੇ ਚਿੱਟਾ ਤੇ ਉਹ ਸੇਵਕ, ਚਿੱਟਾ ਤੇ ਸੇਵਕ, ਬਾਬਾ ਵਾਜਰੇ ਤੇ ਕਹਿੰਦੇ ਸੇਵਕ ਨੇ। ਬਹਿ ਜਾ, ਬਹਿ ਜਾ। ਇਹ ਫਰੰਦੀਪੁਰੀਆ ਜਸ਼ਨ ਐ। ਗੁਰਜੀਤ ਸਿਆਂ, ਉਹ ਕੋਈ ਨਾ ਕੁਝ ਕਰਨਾ ਪੈਣਾ ਨੌਜਵਾਨਾਂ, ਇੱਕ ਅੱਧੇ ਨੂੰ ਟੱਚ ਮਾਰਨਾ ਪੈਣਾ ਏ। ਇੱਕ ਬੰਨੇ ਕਹਿੰਦੇ ਗੁਰਜੀਤ ਤੇ ਜਸ਼ਨ, ਗੁਰਜੀਤ ਵੀ ਕਹਿੰਦੇ ਆਈ ਤੇ ਆਇਆ ਨੌਜਵਾਨ। ਇਹ ਗੁਰਜੀਤ ਤੇ ਜਸ਼ਨ ਤੇ ਘਰਿਆਲੇ ਦੀ ਧਰਤੀ ਦਾ ਤਾਬਾ ਕਹਿੰਦੇ ਆ ਨੌਜਵਾਨ। ਕਹਿੰਦੇ ਚਿੱਟੀ ਨਿੱਕਰ ਪਾਈ ਨੌਜਵਾਨ ਨੇ, ਕਹਿੰਦੇ ਪੱਕੇ ਰੰਗ ਦਾ ਸਰੀਰ ਆ ਮੁੰਡੇ ਦਾ। ਇੱਕ ਬੰਨੇ ਕਹਿੰਦੇ ਸੇਵਕ ਐ, ਉਹ ਸੇਵਕਾ ਕੋਈ ਨਾ ਕੋਈ ਕਰਨਾ ਪੈਣਾ ਤੇ ਕਹਿੰਦੇ ਤਾਬਾ ਪੱਟੀ ਵਾਲਾ, ਤਾਬੇ ਨੂੰ ਤਾਬਾ ਕਹਿੰਦੇ ਸੁੱਟ ਲਿਆ ਏ। ਇਹ ਕਹਿੰਦੇ ਜਸ਼ਨ ਨੇ ਟਰਾਈ ਕੀਤੀ ਨੌਜਵਾਨ ਨੇ। ਇਹ ਕਹਿੰਦੇ ਸਿਕੰਦਰ ਐ, ਫਰੰਦੀਪੁਰੀਆ ਸਿਕੰਦਰ ਕਹਿੰਦੇ ਇਹਨੂੰ ਨੌਜਵਾਨ ਨੂੰ। ਇੱਕ ਬੰਨੇ ਕਹਿੰਦੇ ਲੰਮਾ ਲੱਗਾ ਆ ਠੱਠੇ ਦੀ ਧਰਤੀ ਦਾ, ਦੂਜੇ ਬੰਨੇ ਕਹਿੰਦੇ ਸੇਵਕ ਤੇ ਇੱਕ ਬੰਨੇ ਕਹਿੰਦੇ ਤਾਬਾ, ਕਹਿੰਦੇ ਸੇਵਕ ਤੇ ਸਿਕੰਦਰ, ਸੇਵਕ ਤੇ ਸਿਕੰਦਰ ਦੇ ਵਿਚਕਾਰ ਕਹਿੰਦੇ ਮੁਕਾਬਲਾ ਹੋ ਰਿਹਾ ਏ। ਇੱਕ ਬੰਨੇ ਕਹਿੰਦੇ ਸਿਕੰਦਰ ਤੇ ਦੂਜੇ ਬੰਨੇ ਕਹਿੰਦੇ ਸੇਵਕ ਆ ਤੇ ਸਿਕੰਦਰ ਫੜ ਤੇ ਕਹਿੰਦੇ ਡੌਲਿਆਂ ਨੂੰ ਯਾਰ ਹੱਥਾਂ ਪੈਂਦੇ। ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਨੇ। ਉਹ ਜਦ ਗਜ ਗਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੀ ਫੁੱਕਦੇ ਨੇ। ਇਹ ਕਹਿੰਦੇ ਸੇਵਕ ਐ, ਉਹ ਸੇਵਕ ਨੇ ਕਹਿੰਦੇ ਖੁੱਚ ਪੁੱਟ ਲਈ ਆ। ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਯਾਰ ਉਹ ਚੁੱਕ ਚੁੱਕ ਕੇ। ਜਿਹਦੇ ਪਟਾਂ ਦੇ ਵਿੱਚ ਜ਼ੋਰ ਮਿੱਤਰੋ ਨੇ ਜਾਣਾ ਜਿੱਤ ਕੇ ਤੇ ਕਹਿੰਦੇ ਸੇਵਕ ਦਾ ਨੰਬਰ, ਸੇਵਕ ਦਾ। ਇਹ ਕਹਿੰਦੇ ਬਾਵਾ ਏ, ਆਨੰਦਪੁਰੀਆ ਬਾਵਾ ਕਹਿੰਦੇ ਨੌਜਵਾਨ ਨੂੰ। ਇਹ ਕਹਿੰਦੇ ਫੁੰਮਣ ਫੁਰਤੀ ਵਾਲਾ, ਇਹ ਕਹਿੰਦੇ ਫੁੰਮਣ ਤੇ ਦੂਜੇ ਬੰਨੇ ਕਹਿੰਦੇ ਤਾਬਾ ਏ ਪੱਟੀ ਵਾਲਾ। ਇੱਕ ਸਾਈਡ ਤੇ ਕਹਿੰਦੇ ਬਾਵਾ ਲੱਗਿਆ ਹੋਇਆ ਏ। ਇਹ ਕਹਿੰਦੇ ਉਹ ਕਾਂਗੇ ਵਾਲਾ ਤੇ ਕਾਂਗੇ ਵਾਲਾ ਤੇ ਫੁੰਮਣ, ਕਾਂਗੇ ਵਾਲਾ ਤੇ ਫੁੰਮਣ, ਕੌਣ ਲਾਊ ਜੱਫਾ? ਕਹਿੰਦੇ ਕਾਂਗੇ ਵਾਲਾ ਤੇ ਫੁੰਮਣ। ਇਹ ਕਾਂਗੇ ਵਾਲੇ ਨੇ ਕਹਿੰਦੇ ਬੰਨ੍ਹ ਕੇ ਖਿਲਾਰਤਾ ਤੇ ਫੁੰਮਣ ਕਹਿੰਦੇ ਫੁਰਤੀ ਵਾਲਾ। ਇਹ ਕਹਿੰਦੇ ਇਹ ਘਰਿਆਲੇ ਦੀ ਧਰਤੀ ਦਾ ਤਾਬਾ ਏ। ਇੱਕ ਬੰਨੇ ਕਹਿੰਦੇ ਜਸ਼ਨ ਲੱਗਿਆ ਏ, ਇੱਕ ਬੰਨੇ ਕਹਿੰਦੇ ਬਾਵਾ ਤੇ ਦੂਜੇ ਬੰਨੇ ਕਹਿੰਦੇ ਸੇਵਕਾ। ਉਹ ਜਸ਼ਨ ਤੇ ਤਾਬਾ, ਜਸ਼ਨ ਤੇ ਤਾਬਾ ਏ, ਕਹਿੰਦੇ ਜਸ਼ਨ ਤੇ ਤਾਬਾ ਕ੍ਰਿਸ਼ਨ ਐ। ਤੇ ਦਲੇਰੀ ਪਿੰਡ ਦਾ, ਕਹਿੰਦੇ ਦਲੇਰੀ ਪਿੰਡ ਦਾ ਜਸ਼ਨ ਐ। ਇਹ ਦਲੇਰੀ ਪਿੰਡ ਦਾ ਸੇਵਕ ਕਹਿੰਦੇ ਇਹਨੂੰ, ਇਹ ਦਲੇਰੀ ਪਿੰਡ ਦਾ ਸੇਵਕ ਐ। ਇੱਕ ਬੰਨੇ ਕਹਿੰਦੇ ਲੰਮਾ ਐ, ਇੱਕ ਬੰਨੇ ਕਹਿੰਦੇ ਗੁਰਜੀਤ ਤੇ ਦੂਜੇ ਬੰਨੇ ਕਹਿੰਦੇ ਤਾਬਾ ਏ, ਇਹਨੂੰ ਤਾਬਾ ਕਹਿੰਦੇ ਆ। ਇੱਕ ਬੰਨੇ ਕਹਿੰਦੇ ਲੰਮੇ ਨੇ ਟਰਾਈ ਕੀਤੀ ਐ, ਦੂਜੇ ਬੰਨੇ ਕਹਿੰਦੇ ਦਲੇਰੀ ਪਿੰਡ ਦਾ ਸੇਵਕ ਐ।
ਕਹਿੰਦੇ ਤਾਬਾ ਇਹ ਘਰਿਆਲੇ ਦੀ ਧਰਤੀ ਦਾ ਨੌਜਵਾਨ, ਇਹਨੂੰ ਤਾਬਾ ਕਹਿੰਦੇ ਆ। ਦੂਜੇ ਬੰਨੇ ਕਹਿੰਦੇ ਸੇਵਕ ਲੱਗਿਆ ਹੋਇਆ ਏ, ਇੱਕ ਬੰਨੇ ਕਹਿੰਦੇ ਬਾਵਾ ਏ। ਉਹ ਬਾਵਾ ਕੋਈ ਨਾ ਕੁਝ ਕਰਨਾ ਪੈਣਾ ਏ। ਇਹ ਕਹਿੰਦੇ ਸੇਵਕ ਨੇ ਝਕਾਨੀ ਮਾਰੀ ਆ ਤੇ ਕਹਿੰਦੇ ਸਿਕੰਦਰ, ਕਹਿੰਦੇ ਇਹਨੂੰ ਸਿਕੰਦਰ ਤੇ ਤਾਬਾ, ਸਿਕੰਦਰ ਤੇ ਤਾਬਾ, ਸਿਕੰਦਰ ਤੇ ਤਾਬਾ। ਉਹ ਤਾਬਾ ਫੜਨਾ ਕੋਈ ਮਜ਼ਾਕ ਥੋੜੀ ਐ। ਕਹਿੰਦੇ ਤਾਬਾ ਫੜਨਾ ਕੋਈ ਮਜ਼ਾਕ ਥੋੜੀ ਐ। ਉਹ ਬੱਲੇ ਬੱਲੇ ਨੌਜਵਾਨ ਦੀ ਬੁਰੀਆ ਜਸ਼ਨ। ਇੱਕ ਬੰਨੇ ਕਹਿੰਦੇ ਰਿੰਕੂ ਲੱਗਿਆ ਹੋਇਆ ਏ ਉਰਲੀ ਕੰਨੀ ਦੇ, ਇੱਕ ਬੰਨੇ ਤੇ ਕਹਿੰਦੇ ਰਿੰਕੂ ਤੇ ਜਸ਼ਨ, ਰਿੰਕੂ ਤੇ ਜਸ਼ਨ, ਇਹ ਰਿੰਕੂ ਤੇ ਜਸ਼ਨ। ਦੂਜੇ ਬੰਨੇ ਕਹਿੰਦੇ ਕ੍ਰਿਸ਼ਨ ਹੈ, ਇੱਕ ਬੰਨੇ ਕਹਿੰਦੇ ਸਾਬਾ ਕਹਿੰਦੇ ਨੌਜਵਾਨ ਨੂੰ, ਇੱਕ ਬੰਨੇ ਕਹਿੰਦੇ ਸਾਬਾ, ਦੂਜੇ ਬੰਨੇ ਕ੍ਰਿਸ਼ਨ ਤੇ ਸੇਵਕ। ਉਹ ਸੇਵਕ ਤੇ ਲੰਮਾ, ਸੇਵਕ ਤੇ ਲੰਮਾ, ਠੱਠੇ ਵਾਲਾ ਕਹਿੰਦੇ ਇਹਨੂੰ, ਸੇਵਕ ਤੇ ਲੰਮਾ, ਕਹਿੰਦੇ ਲੰਮਾ ਫੜ। ਸਿਕੰਦਰ ਹੈ ਕਹਿੰਦੇ ਫਰੰਦੀਪੁਰੀਆ ਸਿਕੰਦਰ ਕਹਿੰਦੇ ਇਹਨੂੰ। ਇੱਕ ਬੰਨੇ ਕਹਿੰਦੇ ਉਹ ਗੁਰਜੀਤ ਲੱਗਾ ਅਮਰਕੋਟੀਆ, ਇੱਕ ਬੰਨੇ ਕਹਿੰਦੇ ਬਾਵਾ ਲੱਗ ਤਾਬਾ ਲੱਗਾ ਪੱਟੀ ਵਾਲਾ ਤਾਬਾ, ਦੂਜੇ ਬੰਨੇ ਕਹਿੰਦੇ ਕਾਂਗੇ ਵਾਲਾ ਤੇ ਰਿੰਕੂ ਕਹਿੰਦੇ ਇਹਨੂੰ ਮੁੰਡੇ ਨੂੰ। ਉਹ ਰਿੰਕੂ ਤੇ ਸਿਕੰਦਰ, ਸਿਕੰਦਰ ਕਹਿੰਦੇ ਸ਼ੂਕਾਂ ਪਾਉਂਦਾ ਜਾਂਦਾ ਏ, ਵੱਲ ਵਾਧਾ ਜਾ ਰਿਹਾ ਏ ਮੈਚ ਵੀ। ਕਹਿੰਦੇ ਮੈਚ ਸਮਾਪਤੀ ਵੱਲ ਵਾਧਾ। ਤਾਬਾ ਆ ਗਿਆ ਕਹਿੰਦੇ ਘਰਿਆਲੇ ਦੀ ਧਰਤੀ ਦਾ ਤਾਬਾ। ਇੱਕ ਬੰਨੇ ਕਹਿੰਦੇ ਕ੍ਰਿਸ਼ਨ ਹੈ, ਕ੍ਰਿਸ਼ਨ ਹਾਂ ਕੋਈ ਨਾ ਕੁਝ ਕਰਨਾ ਪੈਣਾ ਏ, ਉਹ ਕੋਈ ਨਾ ਕੁਝ ਕਰਨਾ ਪੈਣਾ। ਤੇ ਕਹਿੰਦੇ ਸੇਵਕ ਤੇ ਤਾਬਾ, ਸੇਵਕ ਤੇ ਤਾਬਾ, ਸੇਵਕ ਤੇ ਤਾਬਾ। ਉਹ ਤਾਬਾ ਫੜਨਾ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਮੈਚ ਕਹਿੰਦੇ ਤਾਬਾ, ਉਹ ਤਾਬਾ ਤੇ ਸੇਵਕ, ਤਾਬਾ ਤੇ ਸੇਵਕ, ਬੱਲੇ ਬੱਲੇ।
ਬਾਬਾ ਜੀ।
ਹੈਲੋ, ਇਹ ਕਹਿੰਦੇ ਜਸ਼ਨਾ ਫਰੰਦੀਪੁਰੀਆ, ਇੱਕ ਬੰਨੇ ਕਹਿੰਦੇ ਸੇਵਕ ਹੈ, ਇੱਕ ਬੰਨੇ ਕਹਿੰਦੇ ਗਰੀਬ ਹੈ ਅਮਰਕੋਟੀਆ, ਉਹ ਦੂਜੇ ਬੰਨੇ ਕਹਿੰਦੇ ਪੱਟੀ ਦਾ ਸੇ ਤਾਬਾ। ਉਹ ਨੌਜਵਾਨਾਂ ਬਹਿਲਾ ਬਹਿਲਾ ਕਰਾ ਦੀ ਜਸ਼ਨ ਨੇ, ਕਹਿੰਦੇ ਬਹਿਲਾ ਬਹਿਲਾ ਕਰਾਤੀ ਆ, ਇਹ ਕਹਿੰਦੇ ਬਹਿਲਾ ਬਹਿਲਾ ਕਰਾਤੀ। ਮੈਚ ਸਮਾਪਤ। ਟੀਮ ਕਿਹੜੀ? ਟੀਮਾਂ ਦੇ ਪਲੇਅਰ ਦੱਸ ਦੇਣ।
ਮਾੜਾ ਬਣਾ ਲਿਓ ਮਾੜੀ ਮੈਂ ਬਣਾ ਬਾਬਾ ਹਾਂ ਬਣਾ ਲਿਆ।
ਬੈਂਕਾ 29, ਫਰੰਦੀਪੁਰ 29.5 ਤੇ ਕਹਿੰਦੇ ਫਰੰਦੀਪੁਰ ਦੀ ਟੀਮ ਜੇਤੂ ਰਹੀ ਹੈ ਨੌਜਵਾਨੋ। ਮੈਚ ਦਾ ਕਹਿੰਦੇ ਸਮਾਪਤ ਹੋ ਰਿਹਾ।